ਅਮਰੀਕੀ ਹਵਾਈ ਸੈਨਾ ਦਾ ਇੱਕ ਸੀ ਸਤਾਰਾਂ ਜਹਾਜ਼ ਇੱਕ ਸੌ ਚਾਰ ਗੈਰਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਲੈ ਕੇ ਬੀਤੇ ਦਿਨ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਿਆ, ਜਿਸ 'ਚ ਕਈ ਨੌਜਵਾਨ ਅਜਿਹੇ ਸਨ ਜਿਹੜੇ ਆਪਣੀਆਂ ਜ਼ਮੀਨਾਂ ਵੇਚ ਕੇ ਲੱਖਾਂ ਰੁਪਏ ਕਰਜ਼ਾ ਚੁੱਕ ਕੇ ਗਏ ਸਨ ਤੇ ਜਦੋਂ ਉਹਨਾਂ ਦੇ ਪਰਿਵਾਰਾਂ ਨੂੰ ਡਿਪੋਰਟ ਹੋਣ ਦੀ ਖਬਰ ਮਿਲੀ ਤਾਂ ਉਹ ਭਾਵੁਕ ਹੋ ਗਏ। ਅਜਿਹਾ ਹੀ ਇੱਕ ਪਰਿਵਾਰ S A S Nagar ਦਾ ਰਹਿਣ ਵਾਲਾ, ਜਿੱਥੇ ਉਹਨਾਂ ਨੇ ਆਪਣੇ ਪੁੱਤਰ ਪ੍ਰਦੀਪ ਨੂੰ ਆਪਣੀ ਜ਼ਮੀਨ ਵੇਚ ਕੇ ਤੇ ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ ਅਮਰੀਕਾ ਭੇਜਿਆ ਸੀ, ਪਰ ਅਮਰੀਕਾ ਸਰਕਾਰ ਨੇ ਉਸ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਜਿਸ ਪਿੱਛੋਂ ਪਰਿਵਾਰ ਬਹੁਤ ਭਾਵੁਕ ਹੋ ਗਿਆ। ਉਕਤ ਨੌਜਵਾਨ ਦੇ ਮਾਤਾ ਵੱਲੋਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ ਤੇ ਨਾਲ ਹੀ ਉਹਨਾਂ ਨੇ ਆਪਣੇ ਪੁੱਤਰ ਲਈ ਸਰਕਾਰੀ ਨੌਕਰੀ ਦੀ ਵੀ ਮੰਗ ਕੀਤੀ ਹੈ।
ਆਂਟੀ ਜੀ, ਤੁਸੀਂ ਪ੍ਰਦੀਪ ਦੇ ਮਦਰ ਹੋ ਜੀ?
ਹਾਂਜੀ।
ਤੇ ਅੱਜ ਜੋ ਕੁਝ ਵੀ ਉੱਥੇ ਵਾਪਰਿਆ ਹੈ, ਠੀਕ ਹੈ, ਅਮਰੀਕਾ ਤੋਂ ਉਹਨਾਂ ਨੂੰ ਅ, ਵਾਪਸ ਭੇਜਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਜੀ?
बस जी, हम तो नहीं कहा जी भी जितना कर्जा लेकर जी मैंने ਮੁੰਡਾ ਭੇਜਿਆ ਜੀ ਜੀ हमारी बस ਬੇਨਤੀ ਸੁਣੋ ਜੀ।
ਠੀਕ ਹੈ।
बस जी, हमारे कर्जे कुर्जे माफ हो, बच्चे ने सरकारी नौकरी मिला जी उन्हें।
ਠੀਕ ਹੈ ਜੀ। ਵੀ ਪ੍ਰਦੀਪ ਦੀ ਉਮਰ ਕਿੰਨੀ ਕੁ ਸੀ ਜੀ?
ਇੱਕੀ ਸਾਲ ਹੈ ਜੀ।
ਤੇ ਪੜ੍ਹਿਆ ਲਿਖਿਆ ਕਿੰਨਾ ਜੀ?
ਪਲੱਸ ਟੂ ਹੈ ਜੀ।
ਤੇ ਕਿੰਨੀ ਦੇਰ ਪਹਿਲਾਂ ਇੱਥੇ ਤੋਂ ਗਏ ਹੈ ਜੀ?
ਛੇ ਮਹੀਨੇ ਪਹਿਲਾਂ ਗਏ।
ਤੇ ਹੁਣ ਕਿੰਨੀ ਦੇਰ ਹੋ ਗਈ ਸੀ ਤੁਹਾਨੂੰ ਉੱਥੇ ਗਏ ਨੂੰ?
ਛੇ ਮਹੀਨੇ ਹੋਏ ਜੀ ਗਏ ਨੂੰ, ਅਜੇ ਤਾਂ ਪਹੁੰਚਿਆ ਹੀ ਪਹੁੰਚਿਆ ਹੀ ਨਹੀਂ ਜੀ।
ਛੇ ਨਹੀਂ, ਅਮਰੀਕਾ ਪਹੁੰਚੇ ਨੂੰ ਕਿੰਨੀ? ਅਮਰੀਕਾ ਪਹੁੰਚੇ?
ਹਾਂਜੀ।
ਠੀਕ ਹੈ, ਤੇ ਇੱਥੇ ਕਿਸੇ ਏਜੰਟ ਦੇ ਕਿਸੇ ਏਜੰਟ ਦੇ ਥਰੂ ਗਏ ਸੀ, ਕਿਵੇਂ ਗਏ ਸੀ?
ਇਹ ਵੀ ਪਹੁੰਚਿਆ ਪੰਦਰਾਂ ਕੁ ਦਿਨ ਹੋਏ ਜੀ ਬਸ। ਵੈਸੇ ਏਜੰਟੋਂ ਕੇ ਥਰੂ ਹੋ ਗਿਆ ਜੀ।
ਏਜੰਟ ਨੇ ਇੱਥੋਂ ਭੇਜਿਆ ਤੇ ਉਹ ਸਿੱਧੀ ਫਲਾਈਟ ਅਮਰੀਕਾ ਦੀ ਸੀ ਜਾਂ ਡੋਂਕੀ ਵਗੈਰਾ ਲਾ ਕੇ ਗਏ?
ਹਾਂਜੀ। ਨਾ ਜੀ, बस जी, क्या पता भी एजेंट ने किस तरह भेजा जी, मन तो पता नहीं जी इस बात का जी।
ਕਿੰਨਾ ਕੁ ਖਰਚਾ ਹੋ ਗਿਆ ਸੀ ਜੀ ਤੁਹਾਡਾ ਇਸ ਚੀਜ਼ ਤੇ?
बस जी, इकताली बयाली लाख रुपये लगे जी।
ਤੇ ਕਿਵੇਂ ਅਰੇਂਜ ਕੀਤਾ ਉਹ ਖਰਚਾ ਵਗੈਰਾ ਜੀ ਤੁਸੀਂ?
बस जी, जमीन जमून बेची जी, कुछ ब्याज ब्यूज पर पैसे उठाए थे जी।
ਤੇ ਪਰਿਵਾਰਕ ਮੈਂਬਰ ਕਿੰਨੇ ਕੁ ਤੁਸੀਂ, ਪਰਿਵਾਰ ਚ ਕੌਣ ਕੌਣ ਹੈ ਜੀ?
बस जी, मैं ही जी, एक मेरी सस।
ਤੁਸ- ਤੁਸੀਂ ਹੋ ਤੇ ਨਾਲ ਹਸਬੈਂਡ ਹੈ ਤੇ ਹੋਰ ਕੋਈ ਬੱਚਾ ਤਾਂ?
हाँ जी, मेरा हस्बैंड है जी। दादी है जी, बस बच्चा।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
बस जी, हम तो यही ਬੇਨਤੀ ਕਰਾਂ ਜੀ bhagwant mann ਤੇ ਜੀ ਵੀ ਜੀ ਹਮਾਰੇ ਕਰਜ਼ੇ ਮਾਫ ਹੋਵਾਂ ਜੀ ਔਰ ਹਮਾਰੇ ਮੁੰਡੇ ਨੂੰ ਨੌਕਰੀ ਮਿਲਾ ਜੀ ਸਰਕਾਰੀ।